ہم یہاں پر راجستان سے فتح پور سیکر ضلع سے آئے ہیں اور ہمارے ذمہ دار ساتھی ہے ایک جمعیت الخریش ہے یہ ہمارا ایک تنظیم ہے یونیٹی اس کے ذریعے سے ہم یہاں پر جو پنجاب کے اندر جو پریشانی آئی ہے اس کی مدد کے لیے یہاں پر آئے ہیں کہ گولڈن ٹیمپل ہے یہاں پر اتنا بڑا کام ہوتا ہے یہاں کے ذریعے سے ہماری جو ہے امداد صحیح جگہ پر پہنچ سکے اس لیے ہم یہاں پر آئے ہیں اور ہمیں بتایا گیا ہے کہ آپ دیں اور آپ کی جو بھی آپ سامگری لے کر کے آئیں گے اس کو صحیح جگہ پر پہنچایا جائے کیا گے. مدد کیا کی گئی آپ کی گئی طرف سے مدد ابھی کریں گے جیسا بھی مشورہ ہوگا تو باقی ہم نے خوب اچھے سے جمع کیا ہے ہر ایک مسلمان نے خوب جذبے سے اس کو جمع کیا ہے تو جس جیسا بھی ہوگا ہم اس کو یہاں پر دیں یا گھر گھر جا کر کے وہاں پر بھی دیں کیونکہ انہوں نے ہر مشکل وقت کے اندر کوئی مذہب نہیں دیکھا ہے لوگوں کا بڑھ کر کے ساتھ دیا ہے تو آج اللہ نے آپ کو یہ وقت دکھایا ہے یہ ہو سکتا ہے یہ دیکھنے کے لیے کہ کون آپ کے ساتھ کھڑا ہے کون آپ کے ساتھ نہیں کھڑا ہے تو الحمدللہ ہم راشن نہیں ہیں ہم کیش کی شکل میں دینے کے لیے آئے ہیں جو بھی ہوگا ابھی آپ مشورہ کریں گے وہ ادھر دیں گے جیسے بھی ہوگا جدہ نہیں تو عبری صاحب تو نگر کیرتن شروع کیتا سی صاحب گروہ تے ایک بہادر پاچھا جی دے چھیدی دے ہاڑے تے او دے بچ میں دیکھ رہے ہیں آج ہی تقریباً چھبیس سٹیٹ کبر کرنے ہیں ਜਿੰਨਾ ਵੱਡਾ ਯੋਗਦਾਨ ਉਥੇ ਦਾ ਹਿੰਦੂ ਸਮਾਜ ਤੇ ਦੂਸਰੇ ਸਮਾਜ ਸਿੱਖ ਦਾ ਕਿਉਂਕਿ ਸਿੱਖਾਂ ਦੇ ਤਾਂ ਗੁਰੂ ਸਾਹਿਬ ਜੀ ਨੇ ਕਿਰਪਾ ਦੇ ਬਖਸ਼ਿਸ਼ ਆ ਉਹ ਸਾਰੇ ਜਿਹੜਾ ਸਾਡਾ ਸਗਾ ਇੱਕ ਲਿੰਕ ਵੀ ਭਾਈਚਾਰਕ ਤੌਰ ਦੇ ਉੱਤੇ ਉਸ ਸਤਗੁਰਾਂ ਦੀ ਸ਼ਹਾਦਤ ਚ ਸਾਰੇ ਜਿਹੜੇ ਆ ਉਹ ਸ਼ਮੂਲੀਅਤ ਕਰਨ ਤੇ ਕਰ ਰਹੇ ਆ ਤੇ ਆ ਕੱਲ ਪਰਸੋਂ ਵੀ ਮੈਂ ਆ ਆ ਉਹ ਦਿਨ ਮੈਨੂੰ ਭਾਈਚਾਰਾ ਮੁਸਲਮਾਨ ਮੁਸਲਮਣ ਭਾਈਚਾਰਾ ਮੈਨੂੰ ਮਿਲਿਆ ਸੀ ਅੱਜ ਵੀ ਸਾਡੇ ਕੋਲ ਸੱਜਣ ਖੜੇ ਆ ਮੈਂ ਸਮਝਦਾ ਇਹ ਵੱਡੀ ਗੱਲ ਹੁੰਦੀ ਆ ਦੂਸਰੇ ਦੇ ਨਾਲ ਜਾ ਕੇ ਖੜਾ ਹੋਣਾ ਬਿਲਕੁਲ ਤੇ ਹਿੰਦੂ ਭਾਈਚਾਰਾ ਵੀ ਬਹੁਤ ਸਾਰੀਆਂ ਸਹਾਇਤਾ ਵੀ ਦੇ ਰਿਹਾ ਤੇ ਨਗਰ ਕੀਰਤਨ ਦੇ ਵਿੱਚ ਵੀ ਬਹੁਤ ਵੱਡਾ ਆਪਣਾ ਯੋਗਦਾਨ ਪਾ ਰਿਹਾ ਸੋ ਇਹਨਾਂ ਦਾ ਵੀ ਧੰਨਵਾਦ ਕਰਦਾ ਇਹ ਗੁਰਾਂ ਸਤਗੁਰ ਜੀ ਨੇ ਤਾਂ ਸਿੱਖ ਨੂੰ ਆਦੇਸ਼ ਇਹ ਕੀਤਾ ਸੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੈਂ ਸਮਝਦਾ ਸਰਕਾਰਾਂ ਬਉਣੀਆਂ ਹੋ ਗਈਆਂ ਪਿਛਲੇ ਸਮੇਂ ਦੌਰਾਨ ਜਿਹੜਾ ਹੜਾਂ ਦਾ ਪਰੇਖੋਪ ਚੱਲਿਆ ਜੀ ਜੀ ਉਹਦੇ ਵਿੱਚ ਹਾਰਿਕ ਜਥੇਬੰਦੀ ਨੇ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲ ਕਦਮੀ ਕਰਕੇ ਉਹਦੇ ਵਿੱਚ ਫਰੋਂਮ ਦਾ ਡੇ 1 ਆਪਣਾ ਯੋਗਦਾਨ ਪਾਇਆ ਯੋਗਦਾਨ ਇਹਨੇ ਪਾਇਆ ਅਚੇਚੇ ਤੌਰ ਤੇ ਹਰ ਕਾਰਜ ਦੇ ਵਿੱਚ ਮੋਰੀ ਰੋਲ ਨਿਭਾਇਆ ਜਿੱਥੇ ਸ਼ੋਮਣੀ ਕਾਲੀਦਾ ਲੰਬੀ ਬਹੁਤ ਵੱਡੇ ਪੱਧਰ ਤੇ ਆਪਣੇ ਜਤਨਾਂ ਆਰੰਭੇ ਆ ਤੇ ਉਹ ਜਤਨ ਜਿਹੜੇ ਆ ਉਹ ਨਿਰੰਤਰ جاری ਆ ਤੇ ਹੋਰ ਜਥੇਬੰਦੀਆਂ ਵੀ ਜਿਹੜੀਆਂ ਉਹਨਾਂ ਨੇ ਵੀ ਸਾਰਿਆਂ ਨੇ ਆਪਣਾ ਬਣਦਾ ਯੋਗਦਾਨ ਪਾਇਆ ਪਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪਿੱਛੇ ਦੀਨੀ ਅਪੀਲ ਕੀਤੀ ਸੀ ਕਿ ਆਪਾਂ ਕੁਝ ਨਾ ਕੁਝ ਡੋਨੇਟ ਕਰੀਏ ਇਹਦੇ ਵਿੱਚ ਸੋ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੁਲਾਜ਼ਮਾਂ ਨੇ 1 ਕਰੋੜ ਰੁਪਇਆ ਦਿੱਤਾ ਸੀ ਤੇ 1 ਕਰੋੜ ਰੁਪਇਆ ਉਹਨਾਂ ਨੇ ਫਿਰ ਅੱਜ ਦਾ ਵਾਅਦਾ 11 ਦਾ ਕੀਤਾ ਸੀ ਵੀ ਉਹ ਵੀ ਇਕੱਠਾ ਕਰਾਂਗੇ ਤੇ ਪਿਛਲੇ ਜਿਹੜਾ 1 ਕਰੋੜ ਦੇ ਵਿੱਚ 41 ਲੱਖ 51111 ਰੁਪਏ ਦਾ ਯੋਗਦਾਨ ਇਹ ਸਾਡੇ ਐਜੂਕੇਸ਼ਨ ਅਧਾਰਿਆਂ ਦੇ ਪ੍ਰਿੰਸੀਪਲ ਸਹਿਬਾਨ ਤੇ ਸਟਾਫ ਨੇ ਸਾਰੇ ਨੇ ਪਾਇਆ ਸੋ ਮੈਂ ਸਮਝਦਾ ਇਹ 25 ਲੱਖ ਦਾ ਇਹਨਾਂ ਨੇ ਤੈਅ ਹੋਇਆ ਸੀ ਪਰ ਸੋਆਂ ਲੱਖ ਸਾਢੇ 16 ਲੱਖ ਇਹਨਾਂ ਨੇ ਫालतू ਦਿੱਤਾ ਜੀ ਤੇ ਇਹ ਸਾਰੇ ਪੈਸੇ ਜਿਹੜੇ ਆ ਇਹ ਸਾਰੇ ਚੰਗੇ ਕਾਰਜਾਂ ਤੇ ਲੱਗਣੇ ਆ ਚੰਗੇ ਕਾਰਜ ਕਹਿਣ ਤੋਂ ਪਹਿਲਾਂ ਮੈਂ ਹੁਣ ਆ ਰਮਜ਼ਾਸ ਤੋਂ ਆਇਆ ਉਦੋਂ ਮੈਂ ਕਿਹਾ ਸੀ ਤੇ ਬਹੁਤ ਪਾਣੀ ਸੀ ਤੇ ਹੁਣ ਕਿਉਂਕਿ ਫਸਲਾਂ ਮਰ ਗਈਆਂ ਜੀ ਉਹਨਾਂ ਫਸਲਾਂ ਨੂੰ ਕੱਟਣਾ ਫੇਰ ਬਾਤ ਆਉਣੀ ਉਦੋਂ ਬਾਅਦ ਕਿਤੇ ਕਿਤੇ ਬਹੁਤ ਰੇਤਾ ਵੀ ਪੈ ਗਈ ਆ ਤੇ ਕਿਤੇ ਕਿਤੇ ਹੋਰ ਵੀ ਨੁਕਸਾਨ ਵੱਡਾ ਹੋਇਆ ਉਹ ਸਾਰਿਆਂ ਦੇ ਵਿੱਚ ਹੁਣ ਰਾਹਤ ਦੀ ਲੋੜ ਪੈਣੀ ਆ ਜਿਹੜੀ ਲਗਾਤਾਰ 2 ਮਹੀਨੇ ਚੱਲਣੀ ਆ ਸੋ ਮੈਂ ਇਹਨਾਂ ਦਾ ਐਜੂਕੇਸ਼ਨ ਅਦਾਰੇ ਦਾ ਸਾਰੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਆਪਣਾ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਇਆ ਤੇ ਇੱਕ ਹੱਲੇ ਕਰੋੜ ਹੋਰ ਵੀ ਆ ਉਹ ਵੀ ਸਾਰੇ ਦੇ ਵਿੱਚ ਇਹਨਾਂ ਨੇ ਵੀ ਪਾਉਣਾ ਯੋਗਦਾਨ ਤੇ ਸ਼ਰੋਣੀ ਕਮੇਟੀ ਵੀ ਪਾਊਗੀ ਤੇ ਅਸੀਂ ਆਦਕੀ ਯਤਨ ਕੀਤਾ ਵੀ 1 2 ਕਰੋੜ ਰੁਪਇਆ ਇਹ ਮੇਰਾ ਖਿਆਲ ਆ ਪਹਿਲੀ ਵਾਰੀ ਸ਼ਾਹੌਨੀ ਕੁਦਰਤਰਾ ਪ੍ਰਬੰਧਕ ਕਮੇਟੀ ਦੇ EMPLOYEES ਨੇ ਡੋਨੇਟ ਕੀਤਾ ਠੀਕ ਹੈ ਤੇ ਅਸੀਂ ਜਿਹੜੇ ਸਾਡੇ ਮੈਂਬਰਾਂ ਦੇ ਡਿਸਕਸ਼ਨ ਰੱਖੇ ਆ ਥੋੜੇ ਥੋੜੇ ਉਹ ਚੋਂ ਵੀ 1.5 ਕਰੋੜ ਰੁਪਇਆ ਐਸ ਕੀ ਅਸੀਂ ਬਚਤ ਕੀਤੀ ਆ ਤਾਂ ਕਿ ਇਹ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਵੇ ਬਾਕੀ ਸਾਡੇ ਹੜ੍ਹਾਂ ਦੇ ਪ੍ਰੋਕ੍ਰੋਪਲੇ ਵੀ ਕੁਦਰਤੀ ਆਫਤਾਂ ਦੇ ਬਜਟ ਦੇ ਵਿੱਚ ਪੈਸੇ ਰੱਖੇ ਹੁੰਦੇ ਭਾਵੇਂ ਥੋੜੇ ਹੀ ਆ ਠੀਕ ਹੈ ਪਰ ਉਹ ਵੀ ਆਪਾਂ ਵਰਤਾਂਗੇ ਕੁਝ ਹੋਰ ਵਸੀਲਿਆਂ ਤੋਂ ਵੀ ਇਕੱਠੇ ਕਰਕੇ ਆਹ ਜਿਹੜਾ ਸਮਾਂ ਆ ਇਹ ਲੋਕਾਂ ਦੇ ਨਾਲ ਖੜੇ ਹੋਣ ਦਾ ਆ ਕਿਉਂਕਿ ਜ਼ਿੰਮੇਵਾਰ ਦਾ ਪਹਿਲਾਂ ਲੱਕ ਟੁੱਟ ਚੁੱਕਾ ਫਸਲ ਦੇ ਉੱਤੇ ਜੋ ਘਰ ਦਾ ਪੈਸਾ ਸੀ ਉਹ ਲਾ ਦਿੱਤਾ ਤੇ ਉਹ ਗੁਰੂ ਸਾਹਿਬ ਕਿਰਪਾ ਕਰਨ ਸ਼੍ਰੋਮਣੀ ਕਮੇਟੀ ਦੇ ਸਮੁੱਚੇ ਮੁਲਾਜ਼ਮ ਤੇ ਸਾਡੇ ਐਜੂਕੇਸ਼ਨ ਅਦਾਰੇ ਇਹ ਸਾਰੇ ਹੀ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਇਹ ਧਾਰ ਦੇ ਮਹਿਸੂਸ ਕਰਕੇ ਤੇ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ ਸਾਡੇ ਸਿਕੰਦਰ ਸਰਦਾਰ ਪ੍ਰਤਾਪ ਸਿੰਘ ਤੇ ਸਿਕੰਦਰ ਸਾਡੇ ਸਰਦਾਰ ਸਰਕਮਿੰਦਰ ਸਿੰਘ ਨੇ ਤੋਂ ਮੈਂ ਧੰਨਵਾਦ ਵੀ ਕਰਦਾ ਤੇ ਆਸ ਵੀ ਰੱਖਦਾ ਜਿਹੜਾ ਬਕਾਇਆ ਆ ਉਹ ਵੀ ਆਪਾਂ ਪੂਰਾ ਕਰਾਂਗੇ ਟਰੈਕਟਰ ਵੀ ਪੇਟ ਕੀਤਾ ਗਿਆ ਜੀ ਹਾਂ ਮੈਂ ਦੂਸਰਾ ਭੁੱਲ ਗਿਆ ਸੀ ਸਰਦਾਰ ਬਲਵੰਤ ਸਿੰਘ ਯੂ ਐਸ ਏ ਵਾਲੇ ਜਿਨ੍ਹਾਂ ਨੇ 3 ਲੱਖ ਰੁਪਈਆ ਪਹਿਲੇ ਦਿਨ ਹੀ ਜਿਹੜਾ ਆ ਉਹ ਦੋ ਚੈੱਕ ਦਿੱਤੇ ਸੀ ਗਰੇਂਦਰ ਸਿੰਘ ਸਾਡਾ ਐਡੀਸ਼ਨਲ ਸਿਕਾਤਰ ਖੜਾ ਤੇ ਅੱਜ ਉਹਨਾਂ ਨੇ ਪ੍ਰੇਰਣਾ ਕਰਕੇ ਆ ਇੱਕ ਜਿਹੜਾ ਸਵਰਾਜ ਟਰੈਕਟਰ ਜਿਹੜਾ ਆ ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਲੰਗਰ ਨੂੰ ਜੀ ਇਹ ਅੱਜ ਉਹਨੇ ਡੋਨੇਟ ਕੀਤਾ ਉਸ ਪਰਿਵਾਰ ਦਾ ਚਿੱਚੇ ਤੌਰ ਤੇ ਧੰਨਵਾਦ ਕਰਦਾ ਇਹ ਵੀ ਦੇਖੋ ਇੱਕ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਆ ਕਿ ਬੈਠੇ ਵਿਦੇਸ਼ ਚ ਆ ਤੇ ਤਰਸ ਪੰਜਾਬ ਦੇ ਲੋਕਾਂ ਨਾਲ ਤੇ ਜਿਹੜੀ ਸਾਂਝ ਆ ਉਹ ਪੰਜਾਬ ਦੇ ਲੋਕਾਂ ਨਾਲ ਸੋ ਮੈਂ ਉਸ ਪਰਿਵਾਰ ਦਾ ਚਿੱਚੇ ਤੌਰ ਤੇ ਫਾਈਨੈਂਸ਼ਲੀ ਵੀ ਤੇ ਟਰੈਕਟਰ ਡੋਨੇਟ ਕਰਨ ਲਈ ਵੀ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਅਸੀਂ ਆਪਰ ਰਾਜਸਥਾਨ ਸੇ ਫਤੇਪੁਰ ਸੀਕਰ ਜ਼ਿਲ੍ਹੇ ਸੇ ਆਏ ਹਾਂ اور ہمارے ذمہ دار ساتھی ہے ایک جمعیت الخریش ہے یہ ہمارا ایک تنظیم ہے یونیٹی اس کے ذریعے سے ہم یہاں پر جو پنجاب کے اندر جو پریشانی آئی ہے اس کی مدد کے لیے یہاں پر آئے ہیں کہ گولڈن ٹیمپل ہے یہاں پر اتنا بڑا کام ہوتا ہے یہاں کے ذریعے سے ہماری جو ہے امداد صحیح جگہ پر پہنچ سکے اس لیے ہم یہاں پر آئے ہیں اور ہمیں بتایا گیا ہے کہ آپ دیں اور آپ کی جو بھی آپ سامگری لے کر کے آئیں گے اس کو صحیح جگہ پر پہنچایا جائے کیا مدد کیا کی گئی آپ کی طرف سے مدد ابھی کریں کہ جیسا بھی مشورہ ہوگا تو باقی ہم نے خوب اچھے سے جمع کیا ہے ہر ایک مسلمان نے خوب جذبے سے اس کو جمع کیا ہے تو جیسا بھی ہوگا ہم اس کو یہاں پر دیں یا گھر گھر جا کر کے وہاں پر بھی دیں کیونکہ انہوں نے ہر مشکل وقت کے اندر کوئی مذہب نہیں دیکھا ہے لوگوں کا بڑھ کر کے ساتھ دیا ہے تو آج اللہ نے آپ کو یہ وقت دکھایا ہے یہ ہو سکتا ہے یہ دیکھنے کے لیے کہ کون آپ کے ساتھ کھڑا ہے کون آپ کے ساتھ نہیں کھڑا ہے تو الحمدللہ ہم راشن نہیں ہیں ہم کیش کی شکل میں دینے کے لیے آئے ہیں جو بھی ہوگا ابھی آپ مشورہ کریں گے وہ ادھر دیں گے جیسے بھی ہوگا جدہ نہیں تو عبری صاحب تو نگر کی شروع کیتا سی ہے شاہب گروہ تے ایک بہادر پاچھا جی دے چھیدی دے ہاڑے تے او دے بچ میں دیکھ رہے ہیں آج ہی تقریباً چھبیس سٹیٹ کبر کرنے ہیں ਜਿੰਨਾ ਵੱਡਾ ਯੋਗਦਾਨ ਉਥੇ ਦਾ ਹਿੰਦੂ ਸਮਾਜ ਤੇ ਦੂਸਰੇ ਸਮਾਜ ਸਿੱਖ ਦਾ ਕਿਉਂਕਿ ਸਿੱਖਾਂ ਦੇ ਦਾ ਗੁਰੂ ਸਾਹਿਬ ਜੀ ਨੇ ਕਿਰਪਾ ਦੇ ਬਖਸ਼ਿਸ਼ ਆ ਉਹ ਸਾਰੇ ਜਿਹੜਾ ਸਾਡਾ ਸਗਾ ਇੱਕ ਲਿੰਕ ਵੀ ਭਾਈਚਾਰਕ ਤੌਰ ਦੇ ਉੱਤੇ ਉਸ ਸਤਗੁਰਾਂ ਦੀ ਸ਼ਹਾਦਤ ਚ ਸਾਰੇ ਜਿਹੜੇ ਆ ਉਹ ਸ਼ਮੂਲੀਅਤ ਕਰਨ ਤੇ ਕਰ ਰਹੇ ਆ ਤੇ ਆ ਕੱਲ ਪਰਸੋਂ ਵੀ ਮੈਂ ਆ ਆ ਉਹ ਦਿਨ ਮੈਨੂੰ ਭਾਈਚਾਰਾ ਮੁਸਲਮਾਨ ਮੁਸਲਮਣ ਭਾਈਚਾਰਾ ਮੈਨੂੰ ਮਿਲਿਆ ਸੀ ਅੱਜ ਵੀ ਸਾਡੇ ਕੋ ਸੱਜਣ ਖੜੇ ਆ ਮੈਂ ਸਮਝਦਾ ਇਹ ਵੱਡੀ ਗੱਲ ਹੁੰਦੀ ਆ ਦੂਸਰੇ ਦੇ ਨਾਲ ਜਾ ਕੇ ਖੜਾ ਹੋਣਾ ਬਿਲਕੁਲ ਤੇ ਹਿੰਦੂ ਭਾਈਚਾਰਾ ਵੀ ਬਹੁਤ ਸਾਰੀਆਂ ਸਹਾਇਤਾ ਵੀ ਦੇ ਰਿਹਾ ਤੇ ਨਗਰ ਕੀਰਤਨ ਦੇ ਵਿੱਚ ਵੀ ਬਹੁਤ ਵੱਡਾ ਆਪਣਾ ਯੋਗਦਾਨ ਪਾ ਰਿਹਾ ਸੋ ਇਹਨਾਂ ਦਾ ਵੀ ਧੰਨਵਾਦ ਕਰਦਾ ਇਹ ਗੁਰਾਂ ਸਤਗੁਰ ਜੀ ਨੇ ਤਾਂ ਸਿੱਖ ਨੂੰ ਆਦੇਸ਼ ਇਹ ਕੀਤਾ ਸੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਬਿਲਕੁਲ ਮੈਂ ਸਮਝਦਾ ਸਰਕਾਰਾਂ ਬਣਨੀਆਂ ਹੋ ਗਈਆਂ